ਪੋਲੀਟੀਕਲ ਉਹ ਨਹੀਂ ਵੀ ਨਹੀਂ ਜੀ ਤੁਸੀਂ ਖੜੇ ਹੋ, ਮੇਰਾ ਕੋਈ ਆਪਦੀ ਆਪਦਾ ਕੋਈ ਇੰਟਰਸਟ ਆ, ਕਿਉਂਕਿ ਬੜੇ ਕੈਂਡੀਡੇਟ ਇਹਨਾਂ ਨੇ ਇੱਥੇ ਬਿਠਾਏ ਨੇ। ਇੱਕ ਕੈਂਡੀਡੇਟ ਸਾਡੇ ਖੜੇ ਹੁੰਦੇ ਸੀ ਬਹੁਤ ਵਧੀਆ, ਠੀਕ ਹੈ ਨਾ, ਉਹਨਾਂ ਨੂੰ ਡਰਾ ਧਮਕਾ ਕੇ ਸਰਕਾਰ ਵੱਲੋਂ ਬਿਠਾਇਆ ਗਿਆ। ਚਲੋ
ਜਿਵੇਂ ਵਿਰੋਧੀ ਕਹਿੰਦੇ ਤੁਹਾਨੂੰ ਚਾਹੇ ਜਿਮਨੀ ਚੋਣ ਦੇ ਵਿੱਚ ਸਤਾਰਾਂ ਹਜ਼ਾਰ ਵੋਟ ਪੈ ਗਈ, ਇੱਕ ਆਜ਼ਾਦ ਉਮੀਦਵਾਰ ਨੂੰ ਸਤਾਰਾਂ ਹਜ਼ਾਰ ਵੋਟ ਪੈ ਜਾਣੀ ਬਹੁਤ ਵੱਡਾ ਮਾਇਨੇ ਰੱਖਦੀ ਹੈ, ਪਰ ਉਹ ਕਹਿ ਰਿਹਾ ਕਿ ਤੁਹਾਡਾ ਰਾਜਨੀਤਿਕ ਜੋ ਕੈਰੀਅਰ ਸੀ ਉਹ ਖਤਮ ਹੋ ਗਿਆ, ਉਹਦੇ ਬਾਰੇ ਕੀ ਕਹੋਗੇ? ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਮੈਂ ਤੁਹਾਡਾ ਆਪਣਾ Bawa Vicky ਤੇ ਮੈਂ ਖੜਾ ਹੰਡਿਆਇਆ ਦੇ ਵਿੱਚ, ਜ਼ਿਲ੍ਹਾ ਬਰਨਾਲਾ ਦਾ ਕਸਬਾ ਹੰਡਿਆਇਆ। ਜਿਵੇਂ ਤੁਹਾਨੂੰ ਪਤਾ ਕਿ ਇੱਥੇ ਨਗਰ ਪੰਚਾਇਤ ਚੋਣਾਂ ਨੇ ਤੇ ਇਹ ਸਾਰੀਆਂ ਪਾਰਟੀਆਂ ਨੇ ਆਪਣੇ ਆਪਣੇ ਉਮੀਦਵਾਰ ਜਿਹੜੇ ਚੋਣ ਅਖਾੜੇ ਦੇ ਵਿੱਚ ਉਤਾਰ ਦਿੱਤੇ ਨੇ। ਜੋ ਸਭ ਤੋਂ ਇੰਟਰਸਟਿੰਗ ਗੱਲ ਦੇਖਣ ਵਾਲੀ ਹੈ ਕਿ ਗੁਰਦੀਪ ਬਾਠ ਜਿਨ੍ਹਾਂ ਨੇ ਜਿਮਨੀ ਚੋਣ ਲੜੀ ਸੀ ਤੇ ਲੋਕਾਂ ਨੇ ਉਹਨਾਂ ਨੂੰ ਸਤਾਰਾਂ ਹਜ਼ਾਰ ਵੋਟ ਪਾਈ ਸੀ, ਤੇ ਅੱਜ ਉਹਨਾਂ ਨੇ ਨਗਰ ਪੰਚਾਇਤ ਹੰਡਿਆਇਆ ਦੇ ਵਿੱਚ ਵੀ ਆਪਣੇ ਉਮੀਦਵਾਰ ਖੜੇ ਕੀਤੇ ਆ। ਆਪਾਂ ਕਰਦੇ ਹਾਂ ਗੱਲਬਾਤ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਬਾਈ ਜੀ, ਕਿਵੇਂ ਚੱਲ ਰਹੀ ਹੈ ਚੋਣ ਮੁਹਿੰਮ?
ਦੇਖੋ ਜੀ, ਤੁਸੀਂ ਹੰਗਾਰਾ ਜਿਹੜਾ ਬਹੁਤ ਵਧੀਆ ਮਿਲ ਰਿਹਾ, ਮਤਲਬ ਕਿ ਅਸੀਂ ਤਿੰਨ ਨੰਬਰ ਵਾਰਡ 'ਚ ਖੜੇ ਹਾਂ ਤੇ ਸਾਡੀ ਭੈਣ ਨੇ ਮੰਜੂ ਕੌਰ ਜੀ, ਤੇ ਉਹ ਸਾਡੇ ਕੈਂਡੀਡੇਟ ਨੇ ਤੇ ਬੜਾ ਵਧੀਆ ਹੰਗਾਰਾ ਜਿਹੜਾ, ਬਹੁਤ ਵਧੀਆ ਹੰਗਾਰਾ ਮਿਲ ਰਿਹਾ।
ਬਾਈ ਜੀ, ਕਿੰਨੇ ਕੈਂਡੀਡੇਟ ਤੁਸੀਂ ਇੱਥੇ ਖੜੇ ਕੀਤੇ ਨੇ?
ਅਸੀਂ ਜੀ ਪੰਜ ਕੈਂਡੀਡੇਟ ਆ ਜਿਹੜੇ ਹੰਡਿਆਏ 'ਚ ਖੜੇ ਕੀਤੇ ਆ। ਸੋ ਬੜਾ ਵਧੀਆ ਜਿਹੜਾ ਹੰਗਾਰਾ ਸਾਰੇ ਕੈਂਡੀਡੇਟਾਂ ਦਾ ਬਹੁਤ ਵਧੀਆ ਮਿਲ ਰਿਹਾ ਤੇ ਇਹਨਾਂ ਨੂੰ ਤਾਂ ਚੋਣ ਨਿਸ਼ਾਨ ਵੀ ਬਾਈ ਇਲਾਕਾ ਜਿਹੜਾ ਉਹ ਟਰੱਕ ਮਿਲਿਆ। ਸੋ ਸਾਡੇ ਵਿਸਾਖੀ ਸਿੰਘ ਜੀ ਨੇ, ਇਹਨਾਂ ਨੂੰ ਵੀ ਟਰੱਕ ਮਿਲਿਆ। ਸੋ ਕਈ ਕੈਂਡੀਡੇਟਾਂ ਨੂੰ ਟਰੱਕ ਨਹੀਂ ਮਿਲ ਪਾਇਆ ਕਿਉਂਕਿ ਉਹਨਾਂ ਨੂੰ ਕਿਉਂਕਿ ਉਹ ਆਪਸ਼ਨ ਹੁੰਦੀ ਆ ਨਾ, ਉਹ ਆਪਸ਼ਨ ਕਈ ਵਾਰ ਹੋ ਮਤਲਬ ਕਿ ਇਹ ਵੀ ਇੱਕ ਜਿਹੜੀ ਇਲੈਕਸ਼ਨ ਕਮਿਸ਼ਨ ਦੀ ਪ੍ਰਵਿਰਤੀ ਆ, ਉਹਦੇ ਕਰਕੇ ਕਈਆਂ ਨੂੰ ਟਰੱਕ ਨਹੀਂ ਮਿਲ ਪਾਇਆ, ਪਰ ਇਹਨਾਂ ਸਾਡੇ ਕੈਂਡੀਡੇਟਸ ਨੂੰ ਟਰੱਕ ਮਿਲਿਆ। ਸੋ ਟਰੱਕ ਤੇ ਅਸੀਂ ਚੋਣ ਤੇ ਚੋਣ ਲੜ ਰਹੇ ਹਾਂ ਤੇ ਬੜਾ ਭਰਵਾਂ ਹੁੰਗਾਰਾ ਤੇ ਸਾਨੂੰ ਪੂਰਨ ਆਸ ਆ ਵੀ ਜਿਹੜਾ ਹੰਡਿਆਏ ਦੇ ਲੋਕ ਨੇ ਸਾਡਾ ਸਮਰਥਨ ਕਰਨਗੇ।
ਤੁਸੀਂ ਕਹਿ ਰਹੇ ਹੋ ਕਿ ਪੰਜ ਕੈਂਡੀਡੇਟ ਤੁਹਾਡੇ ਖੜੇ ਨੇ, ਤੁਹਾਨੂੰ ਕੀ ਲੱਗ ਰਿਹਾ ਕਿ ਕਿਵੇਂ ਉਹਨਾਂ ਦੀ ਪੋਜੀਸ਼ਨ ਸਾਰਿਆਂ ਦੀ?
ਸਾਰਿਆਂ ਦੀ ਵਧੀਆ ਜੀ। ਦੇਖੋ ਬਾਕੀ ਦੇਖੋ ਇਹ ਚੀਜ਼ਾਂ ਹੁੰਦੀਆਂ ਨਾ ਜਿਹੜੀਆਂ, ਇਹ ਤਾਂ ਲੋਕਾਂ ਨੇ ਫਤਵਾ ਦੇਣਾ, ਲੜਦੇ ਸਾਰੇ ਹੀ ਜਿੱਤਣ ਵਾਸਤੇ ਨੇ, ਸਾਰੀਆਂ ਪਾਰਟੀਆਂ ਜਿੱਤਣ ਵਾਸਤੇ ਲੜਦੀਆਂ ਨੇ, ਸਾਰੇ ਕੈਂਡੀਡੇਟ ਜਿੱਤਣ ਵਾਸਤੇ ਲੜਦੇ ਨੇ। ਸੋ ਅਸੀਂ ਵੀ ਜਿਹੜੀ ਲੜਾਈ ਆ ਉਹ ਜਿੱਤਣ ਵਾਸਤੇ ਲੜ ਰਹੇ ਹਾਂ। ਕੋਈ ਗੱਲ ਨਹੀਂ, ਫੈਸਲਾ ਲੋਕਾਂ ਦੇ ਹੱਥ ਆ, ਪਰ ਜੋ ਲੋਕਾਂ ਦਾ ਹੰਗਾਰਾ, ਜੋ ਲੋਕਾਂ ਦੀਆਂ ਅੱਖਾਂ ਦੱਸ ਰਹੀਆਂ ਨੇ, ਉਹ ਬਹੁਤ ਵਧੀਆ ਦੱਸ ਰਹੀਆਂ ਨੇ ਵੀ ਜਿਹੜਾ ਆਉਣ ਵਾਲੀ ਸਾਨੂੰ ਆਉਣ ਵਾਲੇ ਸਮੇਂ 'ਚ ਬਹੁਤ ਵਧੀਆ ਭਰਵਾਂ ਹੰਗਾਰਾ ਮਿਲੂਗਾ ਤੇ ਰਿਜ਼ਲਟ ਵਾਲੇ ਦਿਨ ਇਹ ਚੀਜ਼ ਦਾ ਅਹਿਸਾਸ ਆ ਜਿਹੜਾ ਲੋਕਾਂ ਨੂੰ ਪਤਾ ਲੱਗੂ।
ਜਿਵੇਂ ਤੁਹਾਨੂੰ ਬਰਨਾਲਾ ਹਲਕੇ ਦੇ ਵਿੱਚੋਂ ਸਤਾਰਾਂ ਹਜ਼ਾਰ ਵੋਟ ਪਈ ਹੈ, ਜੇ ਮੈਂ ਕਰਾਂ ਗੱਲ ਹੰਡਿਆਏ ਦੀ ਤਾਂ ਹੰਡਿਆਏ ਦੇ ਵਿੱਚੋਂ ਵੀ ਤੁਹਾਨੂੰ ਹਜ਼ਾਰ ਦੇ ਨੇੜੇ ਵੋਟ ਪਈ ਹੈ, ਤਾਂ ਤੁਹਾਨੂੰ ਕੀ ਲੱਗਦਾ ਕਿ ਉਹ ਜੋ ਹਜ਼ਾਰ ਦੇ ਨੇੜੇ ਵੋਟ ਪਈ ਸੀ ਉਹ ਇਸ ਚੋਣਾਂ ਦੇ ਵਿੱਚ ਤੁਹਾਡੇ ਨਾਲ ਖੜਨਗੇ ਲੋਕ?
ਦੇਖੋ ਇਹ ਪਤਾ ਕੀ ਹੈ ਜੀ, ਉਹ ਹਜ਼ਾਰ ਵੋਟ ਪਈ ਹੈ ਜਿਹੜੀ ਸਾਰੇ ਦੇ ਸਾਰੇ ਵਾਰਡਾਂ 'ਚੋਂ ਪਈ ਹੈ, ਉਹ ਤਕਰੀਬਨ ਤੇਰਾਂ ਵਾਰਡ ਨੇ ਹੰਡਿਆਏ ਦੇ, ਪਰ ਅਸੀਂ ਕੈਂਡੀਡੇਟ ਥੋੜ੍ਹੇ ਵਾਰਡਾਂ 'ਚ ਦਿੱਤੇ ਆ। ਸੋ ਦੇਖੋ ਉਹ ਅਲੱਗ-ਅਲੱਗ ਵਾਰਡ ਦੀ ਇੱਕ ਅਲੱਗ-ਅਲੱਗ ਸਥਿਤੀ ਹੁੰਦੀ ਆ। ਦੇਖੋ ਜਿਹੜੀ ਵਾਰਡ ਦੀ ਚੋਣ ਹੁੰਦੀ ਆ ਉਹ ਬੜੇ ਵਾਰਡ ਦੇ ਮੁੱਦਿਆਂ ਦੇ ਮੁਤਾਬਕ ਲੜੀ ਜਾਂਦੀ ਆ, ਜਿਹੜੀ ਵਿਧਾਨ ਸਭਾ ਦੀ ਚੋਣ ਆ ਉਹ ਵਿਧਾਨ ਸਭਾ ਦੇ ਮੁੱਦਿਆਂ ਦੇ ਮੁਤਾਬਕ ਲੜੀ ਜਾਂਦੀ ਆ। ਪਰ ਮੈਨੂੰ ਇਹ ਨਹੀਂ ਵੀ ਉਹ ਹਜ਼ਾਰ ਵੋਟ ਨਹੀਂ, ਸਾਨੂੰ ਇਹ ਆਸ ਆ ਵੀ ਜਿਹੜੇ ਸਾਡੇ ਕੈਂਡੀਡੇਟ ਨੇ ਉਹ ਇਦੋਂ ਵੀ ਵੱਧ ਵੋਟ ਲੈ ਕੇ ਜਾਣਗੇ, ਉਹਨਾਂ ਨੂੰ ਬਹੁਤ ਭਰਵਾਂ ਹੰਗਾਰਾ ਮਿਲੂਗਾ। ਠੀਕ ਹੈ, ਜਿੱਥੇ ਸਾਡੇ ਨਹੀਂ ਕੈਂਡੀਡੇਟ ਖੜੇ ਹੋਏ ਉਹ ਅਲੱਗ ਚੀਜ਼ ਆ, ਪਰ ਜਿੱਥੇ ਖੜੇ ਨੇ ਉੱਥੇ ਉਹਨਾਂ ਨੂੰ ਬਹੁਤ ਵਧੀਆ ਸਾਥ ਆ ਜਿਹੜਾ ਮਿਲ ਰਿਹਾ ਤੇ ਉਹ ਹਜ਼ਾਰ ਵੋਟ ਜਿਹੜੀ ਸਾਨੂੰ ਪਈ ਆ ਲਗਭਗ, ਉਹ ਵੋਟ ਆ ਜਿਹੜੀ ਤਬਦੀਲ ਹੋਊਗੀ ਇਸ ਐਮਸੀ ਇਲੈਕਸ਼ਨ 'ਚ।
ਜਿਵੇਂ ਵਿਰੋਧੀ ਕਹਿੰਦੇ ਤੁਹਾਨੂੰ ਚਾਹੇ ਜਿਮਨੀ ਚੋਣ ਦੇ ਵਿੱਚ ਸਤਾਰਾਂ ਹਜ਼ਾਰ ਵੋਟ ਪੈ ਗਈ, ਇੱਕ ਆਜ਼ਾਦ ਉਮੀਦਵਾਰ ਨੂੰ ਸਤਾਰਾਂ ਹਜ਼ਾਰ ਵੋਟ ਪੈ ਜਾਣੀ ਬਹੁਤ ਵੱਡਾ ਮਾਇਨੇ ਰੱਖਦੀ ਹੈ, ਪਰ ਉਹ ਕਹਿ ਰਿਹਾ ਕਿ ਤੁਹਾਡਾ ਰਾਜਨੀਤਿਕ ਜੋ ਕੈਰੀਅਰ ਸੀ ਉਹ ਖਤਮ ਹੋ ਗਿਆ, ਉਹਦੇ ਬਾਰੇ ਕੀ ਕਹੋਗੇ?
ਦੇਖੋ, ਖਦਸ਼ਾ ਤਾਂ ਉਹਨਾਂ ਨੂੰ ਆਪਣਾ ਹੈ। ਜਿਹੜੇ ਬੰਦੇ ਇਹ ਕਹਿੰਦੇ ਆ ਨਾ ਵੀ ਰਾਜਨੀਤਿਕ ਕੈਰੀਅਰ, ਦੇਖੋ ਰਾਜਨੀਤਿਕ ਕੈਰੀਅਰ ਮਤਲਬ ਕਿ ਕੋਈ ਲੀਡਰ ਬਣਾਉਂਦੇ ਹੁੰਦੇ ਆ ਕਿਸੇ ਦਾ? ਰਾਜਨੀਤਿਕ ਕੈਰੀਅਰ, ਜ਼ਿੰਦਗੀ ਦਾ ਕੈਰੀਅਰ ਉਹ ਪ੍ਰਮਾਤਮਾ ਬਣਾਉਂਦਾ ਜੀ, ਉਹ ਪ੍ਰਮਾਤਮਾ ਦੇ ਹੱਥ ਆ ਸਾਰੀਆਂ ਡੋਰਾਂ, ਠੀਕ ਹੈ ਨਾ? ਕਦੇ ਸੁਣਿਆ ਵੀ ਆਜ਼ਾਦ ਉਮੀਦਵਾਰ ਨੂੰ ਸਤਾਰਾਂ ਹਜ਼ਾਰ ਵੋਟ ਪਈ ਹੋਵੇ, ਜਦੋਂ ਵੱਡੀਆਂ ਵੱਡੀਆਂ ਪਾਰਟੀਆਂ ਦੇ ਕੈਂਡੀਡੇਟ ਕਿਸੇ ਨੂੰ ਅੱਠ ਹਜ਼ਾਰ ਪੈਂਦੀ ਹੈ, ਕਿਸੇ ਨੂੰ ਸੱਤ ਹਜ਼ਾਰ, ਕੋਈ ਬਰਨਾਲੇ ਨਹੀਂ ਬਾਕੀ ਸਾਰੀਆਂ ਥਾਵਾਂ ਤੋਂ ਵੀ।
ਹੂੰ
ਮਨਪ੍ਰੀਤ ਬਾਦਲ ਖੜੇ ਸੀ ਗਿੱਦੜਬਾਹੇ, ਅੱਠ ਹਜ਼ਾਰ ਵੋਟ ਪਈ ਆ, ਮੰਤਰੀ ਵੀ ਰਹੇ ਆ, ਤੇ ਇੱਥੇ ਆਜ਼ਾਦ ਕੈਂਡੀਡੇਟ ਨੂੰ ਸਤਾਰਾਂ ਹਜ਼ਾਰ ਰੁਪਈਆ। ਯਾਰ ਕੋਈ ਘੱਟੋ ਘੱਟ ਯਾਰ ਤੁਸੀਂ ਇਹਨੂੰ ਇਹਨੂੰ ਤੁਸੀਂ ਇਹਨੂੰ ਤੁਸੀਂ ਘੱਟੋ ਘੱਟ ਐਪਰੀਸ਼ੀਏਟ ਤਾਂ ਕਰੋ ਨਾ। ਸੋ ਮਤਲਬ ਕਿ ਇਹਨਾਂ ਦੀ ਬਖਲਾਹਟ ਦੱਸ ਰਹੀ ਹੈ ਤੇ ਅਸੀਂ ਆਜ਼ਾਦ ਕੈਂਡੀਡੇਟ ਹੀ ਆ ਵੀ ਆਹ ਦੇਖੋ ਸੌ ਵੋਟ ਤਾਂ ਬਾਈ ਜੀ ਇਹ ਵਾਰਡ 'ਚ ਸਵਾ ਸੌ ਵੋਟ ਤਾਂ ਸਾਡੇ ਨਾਲ ਤੁਰੀ ਫਿਰਦੀ ਆ, ਇਸੇ ਵਾਰਡ ਦੀ ਵੋਟ ਆ, ਤੇ ਜਿਹਨੂੰ ਦੋ ਸੌ ਵੋਟ ਪੈ ਜੂ ਇੱਥੋਂ ਜਿੱਤੂਗਾ। ਮੇਰੀ ਗੱਲ ਨੂੰ ਸਮਝੋ, ਛੇ ਸੌ ਵੋਟ ਇੱਥੇ ਲਗਭਗ ਭੁਗਤਣੀ ਆ। ਤੇ ਕਿਸੇ ਸੋ ਇਹ ਮੈਂ ਨਹੀਂ ਕਹਿੰਦਾ, ਮੈਂ ਮੈਂ ਰਾਜਨੀਤਿਕ ਕੈਰੀਅਰ ਨਾ ਬਣਾਉਣ ਆਇਆ, ਨਾ ਮੈਂ ਕੋਈ ਮੇਰੀ ਇਹ ਕੋਈ ਲਾਲਸਾ। ਜੇ ਮੇਰੀ ਇਹ ਲਾਲਸਾ ਹੁੰਦੀ ਬਾਈ ਜੀ, ਮੈਂ ਆਹ ਦੋ ਸਾਲ ਜਿਹੜੇ ਹੰਢਾਉਣੇ ਸੀ ਇਹ ਮੈਂ ਚੰਗੀ ਤਰ੍ਹਾਂ ਹੰਢਾਉਂਦਾ ਹੈਂ। ਜੋ ਜਿਹੜੇ ਉਹ ਕਹਿੰਦੇ ਨਾ ਰਾਜਨੀਤਿਕ ਕੈਰੀਅਰ ਖਤਮ ਹੋਇਆ, ਉਹਨਾਂ ਦੇ ਆਕਾ ਤਾਂ ਮੈਨੂੰ ਬਹੁਤ ਵੱਡਾ ਅਹੁਦਾ ਦਿੰਦੇ ਸੀ। ਸੋ ਇਹ ਚੀਜ਼ਾਂ ਦੇਖੋ ਕਹਿਣਾ ਇਹ ਬਹੁਤ ਬੇਹੱਦ ਮੰਦਭਾਗਾ। ਕੋਈ ਰਾਜਨੀਤਿਕ ਕੈਰੀਅਰ ਨਾ ਕੋਈ ਕਿਸੇ ਦਾ ਖਤਮ ਕਰ ਸਕਦਾ, ਨਾ ਕੋਈ ਕਿਸੇ ਦਾ ਬਣਾ ਸਕਦਾ। ਉਹ ਪ੍ਰਮਾਤਮਾ ਦਾ ਹੱਥ ਹੈ ਜਿਹੜਾ ਸਿਰ ਤੇ ਰਵੇ, ਉਹ ਉਹਦੇ ਉਹਦੇ ਤੇ ਸਾਡਾ ਓਟ ਆਸਰਾ ਤੇ ਉਹ ਆਉਣ ਵਾਲੇ ਸਮੇਂ 'ਚ ਚੰਗੇ ਕਰੂਗਾ।
ਇੱਕ ਲਾਸਟ ਸਵਾਲ, ਬਲਾਕ ਸੰਮਤੀ ਦੀਆਂ ਚੋਣਾਂ ਵੀ ਆ ਰਹੀਆਂ, ਉਹ 'ਚ ਕੀ ਗੁਰਦੀਪ ਬਾਠ ਹਿੱਸਾ ਲੈਣਗੇ?
ਅਸੀਂ ਸਾਰੀਆਂ ਨਹੀਂ ਨਹੀਂ ਜੀ, ਅਸੀਂ ਸਾਰੀਆਂ ਚੋਣਾਂ 'ਚ ਹਿੱਸਾ ਲਵਾਂਗੇ।
ਹੂੰ
ਜਿਹੜੀਆਂ ਬਲਾਕ ਸੰਮਤੀ ਦੀ ਵੀ ਆ ਰਹੀਆਂ ਨੇ, ਜ਼ਿਲ੍ਹਾ ਪ੍ਰੀਸ਼ਦ ਦੀ ਵੀ ਆ ਰਹੀਆਂ ਨੇ, ਹੁਣ ਜਿਹੜੀਆਂ ਹੰਡਿਆਏ ਦੀ ਐਮਸੀ ਇਲੈਕਸ਼ਨ ਆ ਅਸੀਂ ਉਹਦੇ ਵਿੱਚ ਹਿੱਸਾ ਲੈ ਰਹੇ ਹਾਂ। ਜਦੋਂ ਅਸੀਂ ਹੁਣ ਜਿਹੜੀਆਂ ਵੀ ਚੋਣਾਂ ਆਉਣਗੀਆਂ, ਮਤਲਬ ਕਿ ਮੇਰਾ ਪਰ ਮੇਰਾ ਜਿਹੜੇ ਮੇਰੀ ਜਿਹੜੀ ਮਨਸ਼ਾ ਗੀ ਉਹ ਇਹ ਨਹੀਂ ਹੁੰਦੀ ਕਦੇ ਵੀ ਵੀ ਕਿਸੇ ਨੂੰ ਮੈਂ ਫੋਰਸਫੁਲੀ ਕਹਾਂ ਵੀ ਨਹੀਂ ਤੁਸੀਂ ਖੜੇ ਹੋ।
ਹੂੰ
ਮੈਂ ਜੋ ਮਤਲਬ ਕਿ ਮੈਂ ਬੇਨਤੀ ਕਰਦਾ, ਜੋ ਆਪ ਇੱਛਾ ਰੱਖਦੇ ਆ ਉਹ ਕੈਂਡੀਡੇਟ ਖੜੇ ਹੁੰਦੇ ਤਾਂ ਮੈਂ ਉਹਨਾਂ ਦਾ ਸਮਰਥਨ ਕਰਨਾ, ਇਹੀ ਮੈਂ ਅੱਗੇ ਕਰੂੰਗਾ। ਕਿਉਂਕਿ ਮੈਂ ਪੋਲੀਟੀਕਲ ਉਹ ਨਹੀਂ ਵੀ ਨਹੀਂ ਜੀ ਤੁਸੀਂ ਖੜੇ ਹੋ, ਮੇਰਾ ਕੋਈ ਆਪਦੀ ਆਪਦਾ ਕੋਈ ਇੰਟਰਸਟ ਆ, ਕਿਉਂਕਿ ਬੜੇ ਕੈਂਡੀਡੇਟ ਇਹਨਾਂ ਨੇ ਇੱਥੇ ਬਿਠਾਏ ਨੇ।
ਹੂੰ
ਇੱਕ ਕੈਂਡੀਡੇਟ ਸਾਡੇ ਖੜੇ ਹੁੰਦੇ ਸੀ ਬਹੁਤ ਵਧੀਆ, ਠੀਕ ਹੈ ਨਾ, ਉਹਨਾਂ ਨੂੰ ਡਰਾ ਧਮਕਾ ਕੇ ਸਰਕਾਰ ਵੱਲੋਂ ਬਿਠਾਇਆ ਗਿਆ। ਚਲੋ ਮੈਂ ਉਹ ਵੀ ਤੁਹਾਡੇ ਨਾਲ ਚਰਚਾ ਕਰੂੰਗਾ ਆਉਣ ਵਾਲੇ ਦਿਨਾਂ 'ਚ, ਠੀਕ ਹੈ ਨਾ। ਸੋ ਇਹੋ ਜਿਹਾ ਕੁਛ ਇਹ ਕਰਦੇ ਆ, ਮੇਰੀ ਕੋਈ ਇਹੋ ਜਿਹੀ ਮਨਸ਼ਾ ਨਹੀਂ, ਪਰ ਲੋਕ ਆਪਣੇ ਆਪ ਸਾਡੇ ਨਾਲ ਨੇ, ਸੋ ਇਹੀ ਵੱਡੀ ਗੱਲ ਆ। ਸੋ ਲੋਕਾਂ ਦਾ ਪਿਆਰਾ ਮਿਲਣਾ ਚਾਹੀਦਾ, ਬਾਕੀ ਗੱਲਾਂ ਸਾਰੀਆਂ ਚੰਗੀਆਂ ਹੀ ਹੁੰਦੀਆਂ ਨੇ।
ਸੋ ਬਹੁਤ ਬਹੁਤ ਧੰਨਵਾਦ। ਇਹ ਸੀ ਗੁਰਦੀਪ ਸਿੰਘ ਬਾਠ ਜੋ ਕਿ ਕਹਿ ਰਹੇ ਨੇ ਕਿ ਅੱਗੇ ਜੋ ਬਲਾਕ ਸੰਮਤੀ ਚੋਣਾਂ ਉਸ ਵਿੱਚ ਵੀ ਇਹ ਆਪਣੇ ਕੈਂਡੀਡੇਟ ਖੜੇ ਕਰਨਗੇ। ਸੋ ਵੱਡੀ ਗੱਲ ਦੇਖਣਾ ਹੋਵੇਗਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਜੋ ਕਿੱਧਰ ਪਾਸਾ ਪਲਟਦਾਗਾ, ਕਿਉਂਕਿ ਗੁਰਦੀਪ ਬਾਠ ਸਤਾਰਾਂ ਹਜ਼ਾਰ ਵੋਟ ਲੈ ਕੇ ਇੱਥੋਂ ਆਜ਼ਾਦ ਉਮੀਦਵਾਰ ਜੋ ਚੌਥੇ ਨੰਬਰ ਤੇ ਆਏ ਸੀ, ਤੇ ਅੱਜ ਨਗਰ ਪੰਚਾਇਤ ਹੰਡਿਆਇਆ ਦੇ ਵਿੱਚ ਇਹਨਾਂ ਨੇ ਇਹਨਾਂ ਦੇ ਕਹਿਣ ਅਨੁਸਾਰ ਕਿ ਪੰਜ ਕੈਂਡੀਡੇਟ ਇਹਨਾਂ ਨੇ ਖੜੇ ਕੀਤੇ ਆ। ਸੋ ਤੁਹਾਡੇ ਇਸ ਵੀਡੀਓ ਤੇ ਕੀ ਵਿਚਾਰ ਨੇ ਕਮੈਂਟ ਬਾਕਸ ਦੇ ਵਿੱਚ ਜਰੂਰ ਲਿਖਣਾ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ, ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ।